शगुन वगैरह देते हैं ना, और सब कुछ अच्छा अच्छा लग गया। हमारे उधर ऐसा कुछ नहीं है।
ਅੱਛਾ, ਅੱਛਾ ਲੱਗਾ। ਓਕੇ।
हाँ।
ਤੇ ਤੁਹਾਨੂੰ ਉੱਧਰ ਦੇ ਮਤਲਬ ਕਲਚਰ ਕਿੱਦਾਂ ਦੇ ਲੱਗੇ? ਕੀ ਕੀ ਤੁਹਾਨੂੰ ਮਤਲਬ ਲੱਗਿਆ ਵੱਖਰਾ?
ਉਧਰ ਇਹ ਸੀਗਾ ਕਿ ਇੱਧਰ ਜਦੋਂ ਵਿਆਹ ਕੇ ਕੁੜੀ ਆਪਣੇ ਸਹੁਰੇ ਘਰ ਜਾਂਦੀ ਹੈ ਤਾਂ ਸੱਸ ਉਹਦੀ ਪਾਣੀ ਵਾਰਦੀ ਦੋਨਾਂ ਤੋਂ।
ਹੂੰ।
ਉੱਥੇ ਇੱਦਾਂ ਨਹੀਂ ਸੀ, ਉਹਨਾਂ ਨੇ ਦੁੱਧ ਦੇ ਦੋ ਗਲਾਸ ਤੇ ਮਤਲਬ ਉਹਨਾਂ ਦੇ ਨਾ ਮਤਲਬ ਬਨਾਨਾ ਜਿਹੜਾ ਆ, ਮਤਲਬ ਕੇਲੇ, ਉਹਨੂੰ ਬੜਾ ਮਤਲਬ ਤਰਜੀਹ ਦਿੱਤੀ ਜਾਂਦੀ ਆ।
ਹੂੰ। ਹੂੰ।
ਤੇ ਉਹਨਾਂ ਨੇ ਸਾਨੂੰ ਦੋਨਾਂ ਨੂੰ ਇੱਕ ਇੱਕ ਉਹ ਦਿੱਤਾ ਤੇ ਉਹਨਾਂ ਨੇ ਨਹੀਂ ਸਾਨੂੰ ਖਿਲਾਇਆ, ਸਗੋਂ ਅੰਦਰ welcome ਕਰਕੇ ਤੇ ਇਹਨਾਂ ਨੇ ਮੈਨੂੰ ਤੇ ਮੈਂ ਇਹਨਾਂ ਨੂੰ ਖਿਲਾਇਆ, ਮਤਲਬ ਇੱਦਾਂ ਐਂਟਰੀ ਹੁੰਦੀ ਆ ਘਰ ਦੇ ਵਿੱਚ।
ਹੂੰ। ਹੂੰ।
ਹਾਂ, ਇਹ ਮੈਨੂੰ ਬੜਾ ਇੰਟਰਸਟਿੰਗ ਲੱਗਾ ਸੀ।
ਓਕੇ। ਠੀਕ ਹੈ ਜੀ।
ਹਾਂਜੀ।
ਤੇ ਜਿਸ ਤਰੀਕੇ ਦੇ ਨਾਲ ਹੁਣ ਤੁਹਾਡੀ ਹਾਈਟ ਵੀ ਛੋਟੀ ਹੈ ਨਾ, ਸ਼ਾਰਟ ਹਾਈਟ, ਤੁਸੀਂ ਕਪਲ ਹੋ, ਤੇ ਸਮਾਜ ਦੇ ਵਿੱਚ ਜਦੋਂ ਵਿਚਰਦੇ ਹੋ ਤਾਂ ਲੋਕਾਂ ਦਾ ਤੁਹਾਨੂੰ ਲੈ ਕੇ ਕੀ ਨਜ਼ਰੀਆ ਹੁੰਦਾ?
ਹੂੰ। ਹੂੰ। ਦੇਖੋ, ਮਤਲਬ ਪੰਜਾਬ 'ਚ ਤਾਂ ਲੋਕੀ ਇੱਦਾਂ ਹੈ ਨਾ ਕਿ ਮਤਲਬ ਲੋਕ ਰੁਕ ਕੇ ਦੇਖਣਗੇ, ਮੁੜ ਕੇ ਦੇਖਣਗੇ, ਨਹੀਂ ਕੁਛ ਬਣਦਾ ਤੇ ਹੱਸਣਗੇ, ਪੁਆਇੰਟ ਆਊਟ ਕਰਨਗੇ, ਇੱਥੋਂ ਤੱਕ ਕਿ ਉਂਗਲ ਨਾਲ ਇਸ਼ਾਰਾ ਤੱਕ ਕਰ ਦਿੰਦੇ।
ਹੂੰ।
ਉਹ ਨਹੀਂ ਸੋਚਦੇ ਕਿ ਮਤਲਬ ਦੂਸਰੇ ਬੰਦੇ 'ਤੇ ਕੀ ਬੀਤੇਗੀ।
ਅੱਛਾ।
ਪਹਿਲਾਂ ਪਹਿਲਾਂ ਸਾਨੂੰ ਇਹ ਗੱਲਾਂ ਬੜੀਆਂ ਫੀਲ ਹੁੰਦੀਆਂ ਸੀ, ਬਟ ਹੌਲੀ ਹੌਲੀ ਹੁਣ ਸਾਨੂੰ ਲੱਗਿਆ ਕਿ ਚਲੋ ਉਹਨਾਂ ਲਈ ਅਸੀਂ ਸ਼ਾਇਦ ਅਜੀਬ ਆ, ਕਿਉਂਕਿ ਉਹ ਨੋਰਮਲ ਹਾਈਟ, ਉਹ ਜਦੋਂ ਕੋਈ ਆਪਣੇ ਤੋਂ ਛੋਟਾ ਜਾਂ ਕੋਈ ਅਲੱਗ ਡਿਫਰੈਂਟ ਕੁਛ ਦੇਖਣਗੇ ਤਾਂ ਉਹਨਾਂ ਲਈ ਇਹ ਅਨੋਖੀ ਗੱਲ ਹੈ।
ਹੂੰ। ਹੂੰ। ਹੂੰ।
ਸਾਰੇ ਇੱਦਾਂ ਨਹੀਂ ਕਰਦੇ, ਕੁਛ ਇੱਕ ਲੋਕ ਇੱਦਾਂ ਦੇ ਹੁੰਦੇ ਆ। ਬਹੁਤ ਸਾਰੇ ਲੋਕ ਆ ਜਿਹੜੇ ਪਿਆਰ ਨਾਲ ਵੀ ਮਿਲਦੇ ਆ, ਐਪਰੀਸ਼ੀਏਟ ਵੀ ਕਰਦੇ ਆ, ਹੈ ਨਾ, ਅਤੇ ਪਿਆਰ ਵੀ ਕਰਦੇ ਆ, ਤਾਂ ਕੁਛ ਲੋਕ ਇੱਦਾਂ ਦੇ।
ਹੂੰ।
ਪਰ ਮੈਂ ਇਹ ਕਹਿੰਦੀ ਹਾਂ ਕਿ ਸਭ ਦੀ ਆਪਣੀ ਆਪਣੀ ਸੋਚ ਆ, ਜਿਹੜਾ ਨੈਗੇਟਿਵ ਰਿਸਪੋਂਸ ਦਿੰਦਾ ਉਹਦੀ ਵੀ ਕੋਈ ਗਲਤੀ ਨਹੀਂ, ਹੈ ਨਾ।
ਹੂੰ। ਜੀ। ਅੱਛਾ, ਅਸੀਂ ਉਸ ਸਮਾਜ ਦੇ ਵਿੱਚ ਰਹਿੰਦੇ ਹਾਂ ਜਿੱਥੇ ਨਾ ਛੋਟੀ ਹਾਈਟ ਨੂੰ ਲੈ ਕੇ ਬਹੁਤ ਕੁਝ, ਮਤਲਬ ਕਿ ਨਾ ਇੱਕ ਜਿਸ ਬੰਦੇ ਦੀ ਹਾਈਟ ਛੋਟੀ ਹੁੰਦੀ ਉਹਨੂੰ ਪਾਰਟਿਕੂਲਰ ਪਹਿਲਾਂ ਟਾਰਗੇਟ ਕਰਦੇ ਆ, ਫਿਰ ਉਹਦੇ ਤੇ ਉਂਗਲਾਂ ਚੁੱਕਦੇ ਆ, ਫਿਰ ਉਹਦਾ ਹੱਸੀ ਮਜ਼ਾਕ ਉਡਾਉਂਦੇ ਆ। ਬਚਪਨ ਤੋਂ ਲੈ ਕੇ ਹੁਣ ਤੱਕ ਕੀ ਕੁਝ ਦੇਖਿਆ?
ਬਚਪਨ ਤੋਂ ਇੱਦਾਂ ਸੀਗਾ ਕਿ ਮੋਸਟਲੀ ਜਦੋਂ ਮੇਰੀਆਂ ਮਤਲਬ ਦੋ ਛੋਟੀਆਂ ਭੈਣਾਂ ਮੇਰੇ ਤੋਂ ਜ਼ਿਆਦਾ ਲੰਬੀਆਂ ਹੋ ਗਈਆਂ ਤੇ ਸਭ ਦਾ ਇਹ ਹੁੰਦਾ ਸੀਗਾ ਬਸ ਇਹਨੇ ਤਾਂ ਕੁਛ ਨਹੀਂ ਕਰਨਾ, ਕੋਈ ਫਾਇਦਾ ਨਹੀਂ ਇਹਨੂੰ ਪੜ੍ਹਾ ਕੇ।
ਹੂੰ।
ਮਤਲਬ ਸਭ ਦੀ ਇਹ ਸੋਚ ਹੁੰਦੀ ਸੀ। ਡਾਇਰੈਕਟ ਵੀ ਕੋਈ ਕਹਿ ਦਿੰਦਾ ਸੀਗਾ ਬਾਹਰ ਤੇ ਜਿੱਦਾਂ ਦੇਖਣਾ, ਹੱਸਣਾ ਲੋਕਾਂ ਨੇ, ਕੋਈ ਫਾਇਦਾ ਨਹੀਂ। ਮੇਰੀ ਕਲਾਸਮੇਟਸ ਨਹੀਂ, ਹੋਰ ਕਲਾਸ ਦੀਆਂ ਕੁੜੀਆਂ ਨੇ, ਮਤਲਬ ਗਰਲਸ ਸਕੂਲ ਮੈਂ ਪੜ੍ਹਦੀ ਸੀ, ਤੇ ਇਹਦਾ ਤਾਂ ਕੁਛ ਨਹੀਂ ਬਣਨਾ, ਕੋਈ ਫਾਇਦਾ ਨਹੀਂ ਤੇਰਾ ਤੇ ਪੜ੍ਹ ਕੇ ਕੋਈ ਫਾਇਦਾ ਨਹੀਂ, ਤੂੰ ਮਤਲਬ ਜੋ ਵੀ ਕਹਿਣਾ ਉਹਨਾਂ ਨੇ, ਹੈ ਨਾ, ਸ਼ੋਰਟ ਹਾਈਟ ਆ, ਤੂੰ ਛੋਟੀ ਆ ਅਤੇ ਤੂੰ ਕਿੱਦਾਂ ਇਹ ਕਰੇਂਗੀ, ਉਹ ਕਰੇਂਗੀ, ਕਾਲਜ ਨਹੀਂ ਜਾ ਸਕਦੀ ਤੂੰ।
ਹੂੰ। ਹੂੰ। ਹੂੰ।
ਮੈਂ ਕਿਹਾ ਕਿਉਂ ਨਹੀਂ ਜਾ ਸਕਦੀ ਮੈਂ ਕਾਲਜ?
ਹੂੰ।
ਕਾਲਜ ਦਿਮਾਗ ਦੇ ਨਾਲ ਪੜ੍ਹਨਾ, ਹਾਈਟ ਦੇ ਨਾਲ ਥੋੜ੍ਹੀ ਪੜ੍ਹਨਾ ਹੈ।
ਹੂੰ।